ਇਹ ਜਿਹੜਾ ਗੈਪ ਹੈ ਬਾਬਾ ਜੀ, ਤੁਹਾਡੇ ਅਧਿਆਪਕ ਤੌਰ ਤੇ ਜਿਹੜਾ ਰਿਲੀਜਨ ਦੀ ਨੌਲੇਜ ਹੈ ਤੇ ਆਮ ਹੁਣ ਜਿਹੜੇ ਤੇ ਜਿਹੜੇ ਸਫਰ ਕਰਦੇ ਪਏ ਨੇ ਸਿਸਟਮ ਤੋਂ ਨੱਬੇ ਪਰਸੈਂਟ, ਉਹ ਜਿਹੜਾ ਗੈਪ ਕਿਵੇਂ ਘਟਾਈਏ, ਇਹਦਾ ਤੁਸੀਂ ਕੋਈ ਉਪਰਾਲਾ ਦੱਸੋ। ਇਹ ਇਹ ਜਿਹੜਾ ਲੋਕੀ ਇਹ ਜ- ਅਸਲੀਅਤ ਜਿਹੜੀ ਧਰਮ ਲਿਖੀ ਹੈ ਤੇ ਜੋ ਪ੍ਰੈਕਟਿਸ ਹੁੰਦੀ ਪਈ ਧਰਮ ਤੇ ਪੋਲਿਟਿਕਸ ਦੇ ਵਿੱਚ, ਲੋਕਾਂ ਨੂੰ ਉਹਦਾ ਪਤਾ ਹੀ ਨਹੀਂ ਤੇ ਅਣਗਹਿਣੇ ਨੇ, ਉਹਨੂੰ ਕਿਵੇਂ ਅਸੀਂ ਗੈਪ ਨੂੰ ਪੂਰਾ ਕਰੀਏ?
ਤੱਕ ਗੈਪ ਪੂਰਾ ਕਰਨਾ ਨਾ ਤਾਂ ਆਦਮੀ ਦੇ ਵੱਸ ਦਾ, ਨਾ ਗੈਪ ਪਾਉਣਾ ਆਦਮੀ ਦੇ ਵੱਸ ਦਾ। ਇਹ ਤਾਂ ਇੱਦਾਂ ਹੀ ਆ, ਮੌਸਮ ਬਦਲਦੇ ਨੇ, ਦਿਨ ਰਾਤ ਘਟਦੇ ਨੇ, ਵੱਧਦੇ ਨੇ, ਗਰਮੀ ਘਟਦੀ ਵੱਧਦੀ ਹੈ, ਸਭ ਕੁਛ ਇੱਥੇ ਮਾਇਆ 'ਚ ਘਟਦਾ ਵੱਧਦਾ। ਐਵੇਂ ਦੁਨੀਆ ਦਾ ਪਰਮੇਸ਼ਰ Guru ਹੈ, ਇਹ ਨਹੀਂ ਹੈ ਆਦਮੀ ਦਾ Guru ਹੈ। ਚੌਰਾਸੀ ਲੱਖ ਜੂਨ ਤੋਂ ਹੀ Guru ਹੈ ਸਾਡਾ। ਇਹ ਪੇੜ ਪੌਦਿਆਂ ਨੂੰ ਵੀ ਇੰਨਾ ਗਿਆਨ ਹੈ, ਜੇ ਉੱਤੇ ਪੇੜ ਹੁੰਦਾ ਨਾ ਐ ਟੇਢਾ ਹੋ ਕੇ ਲੰਘ ਜਾਂਦਾ। ਤੁਸੀਂ ਦੇਖਿਆ ਉਹਨਾਂ ਨੇ ਪੇੜ ਉੱਪਰੋਂ ਜੇ ਹੈ ਨਾ ਐ ਟੇਢਾ ਹੋ ਕੇ ਲੰਘ ਜਾਂਦਾ ਸਾਈਡ ਤੇ ਨੂੰ ਹੋ ਕੇ। ਦਾਣਾ ਪੁੱਠਾ ਸਿੱਧਾ ਜਿਵੇਂ ਮਰਜ਼ੀ ਸੁੱਟ ਦੋ ਜ਼ਮੀਨ ਚੋਂ, ਜੜ ਥੱਲੇ ਨੂੰ ਜਾਊ, ਉਹ ਉੱਤੇ ਨੂੰ ਜਾਊ। ਉਹਨੂੰ ਕੌਣ ਕਹਿੰਦਾ ਵੀ ਤੂੰ ਉੱਤੇ ਨੂੰ ਜਾ ਬਈ? ਉਹਨੂੰ ਪਤਾ ਮੇਰੀ ਜ਼ਿੰਦਗੀ ਉੱਤੇ ਹੈ, ਜੜ ਨੂੰ ਪਤਾ ਮੇਰੀ ਜ਼ਿੰਦਗੀ ਥੱਲੇ ਹੈ। ਜ਼ਿੰਦਗੀ ਤਾਂ ਇੱਕੋ ਹੀ ਹੈ ਦੋਹਾਂ 'ਚ। ਇਸ ਕਰਕੇ ਉਹ ਕਹਿੰਦਾ ਬੀਜ ਮੰਤਰ ਸਰਬ ਕੋ ਗਿਆਨ। ਉਹ ਬੀਜ ਵਿੱਚ ਗਿਆਨ ਪਾਇਆ ਉਹਨੇ, ਗਿਆਨ ਤਾਂ ਬੀਜ ਦੇ ਵਿੱਚ ਪਾਇਆ ਹੋਇਆ। ਇਹ ਗੱਲਾਂ ਨੇ ਸਮਝਣ ਵਾਲੀਆਂ। ਗਿਆਨ ਸਾਰਿਆਂ ਦੇ ਕੋਲ ਹੀ ਹੈ, ਉਹ ਸਾਰਿਆਂ ਦਾ ਹੀ Guru ਹੈ। ਚੁਰਾਸੀ ਲੱਖ ਜੂਨ 'ਚ ਆਪਾਂ ਵੀ ਚੁਰਾਸੀ ਲੱਖ ਜੂਨ ਭੁਗਤ ਕੇ ਆਏ ਹੋਏ ਹਾਂ, ਸਾਰੇ ਨਿਕਲ ਕੇ ਆਏ ਹੋਏ ਹਾਂ। ਉਹਨੇ ਗਿਆਨ ਦੇਣਾ ਸਾਨੂੰ। ਗਿਆਨ ਦੇਣ ਦੇ ਦੋ ਤਰੀਕੇ ਹੁੰਦੇ ਨੇ। ਇੱਕ ਤਾਂ ਹੁੰਦਾ ਆ ਗਿਆਨ ਆਪਾਂ ਜਿਵੇਂ ਗੱਲਾਂ ਚੋਂ, ਉਪਦੇਸ਼ ਚੋਂ ਗਿਆਨ ਹੁੰਦਾ। ਜਿਵੇਂ ਤੁਸੀਂ ਵੀ ਗਿਆਨ ਸਾਰੇ ਪ੍ਰਕਾਰ ਤੁਸੀਂ ਪੜ੍ਹਾਉਂਦੇ ਰਹੇ, ਉਹ ਵੀ ਗਿਆਨ ਹੈ। ਆਪਾਂ ਬੋਲ ਕੇ ਸਮਝਾ ਕੇ ਉਹ ਆਦਮੀ ਦੇ ਹਿੱਸੇ 'ਚ ਆਇਆ ਹੋਇਆ ਸਿਰਫ। ਜਾਨਵਰਾਂ ਨੂੰ ਵੀ ਗਿਆਨ ਦਿੰਦੇ ਹਾਂ, ਪੜ੍ਹਾਉਂਦੇ ਆਪਾਂ, ਜਾਨਵਰਾਂ ਨੂੰ ਪੜ੍ਹਾਉਣ ਵਾਲੇ ਪੜ੍ਹਾਉਂਦੇ ਨੇ। ਇੱਕ ਉਹਨਾਂ ਨੂੰ ਤਜਰਬੇ 'ਚੋਂ ਗਿਆਨ ਆਉਂਦਾ, ਬੱਚੇ ਨੂੰ ਆਉਂਦਾ ਜਿਵੇਂ ਤਜਰਬੇ 'ਚੋਂ ਗਿਆਨ। ਇਹ ਤਜਰਬੇ 'ਚੋਂ ਗਿਆਨ ਆਉਂਦਾ ਹੁੰਦਾ ਜਦੋਂ ਦੁਨੀਆ ਨਹੀਂ ਮੰਨਦੀ। ਹੁਣ ਲੋਕ ਧਰਮ ਨੂੰ ਨਹੀਂ ਮੰਨਦੇ, ਨਹੀਂ ਮੰਨਦੇ ਹੁੰਦੇ। ਹੁਣ ਦੁਖੀ ਹੁੰਦੇ ਨੇ ਫਿਰ ਉਹ। ਦੁਖੀ ਇਸ ਕਰਕੇ ਨਹੀਂ ਕਰਦਾ ਪਰਮੇਸ਼ਰ ਵੀ ਤੁਸੀਂ ਮੇਰੀ ਗੱਲ ਨਹੀਂ ਮੰਨੀ, ਮੈਂ ਤੁਹਾਨੂੰ ਦੁਖੀ ਕਰਾਂ। ਨਹੀਂ ਨਹੀਂ, ਦੁੱਖ ਦਾਰੂ ਹੈ, ਦਾਰੂ ਦਿੰਦਾ, ਬਿਮਾਰ ਨੂੰ ਦਾਰੂ ਨਹੀਂ ਦੇਈਦੀ। ਇਹ ਤੁਹਾਨੂੰ ਦਾਰੂ ਦਿੱਤੀ ਹੈ, ਦੁੱਖ ਨਹੀਂ ਹੈਗੇ, ਇਹਨੂੰ ਦੁੱਖ ਨਾ ਮੰਨੋ। ਦੁੱਖ ਦਾਰੂ ਸੁੱਖ ਰੋਗ ਪਿਆ।
ਐਂ ਪੜ੍ਹੋ ਇਹਨੂੰ Gurbani ਨੂੰ, ਐਂ ਮੰਨ ਕੇ ਚੱਲੋ ਆ ਜੋ ਸਾਡੇ ਤੇ ਬਿਪਤਾ ਦੁੱਖ ਪਿਆ ਇਹੀ ਦਾਰੂ ਹੈ, ਇਹ ਅਸੀਂ ਇਹਨੇ ਸਾਨੂੰ ਇਕੱਠੇ ਕਰਤਾ। ਇਹ ਚੋਰ ਹਰਾਮਖੋਰਾਂ ਨੇ ਦੁੱਖ ਦਿੱਤਾ ਦੁਨੀਆ ਨੂੰ, ਰਾਜੇ ਰਲੇ, ਨਕਲੀ ਧਰਮ ਰਲੇ, ਇਕੱਠੇ ਹੋਏ, ਰਾਧਾ ਸੁਆਮੀ ਪੈਦਾ ਹੋਏ, ਸੰਤ ਪੈਦਾ ਕੀਤੇ, ਸਰਕਾਰਾਂ ਨੇ ਪੈਦਾ ਕੀਤੇ, ਲੋਕਾਂ ਨੂੰ ਪੀਸਿਆ, ਗੰਨੇ ਮੋਹ ਨਿਚੋੜਿਆ, ਤਾਂ ਲੋਕਾਂ ਨੂੰ ਸਮਝ ਆਈ ਵੀ ਇਹ ਸਿਆਸਤਦਾਨ ਸਾਡਾ ਭਲਾ ਕਰਨ ਵਾਲੇ ਭਲਾ ਸਾਡਾ ਕਰਦੇ ਨੇ, ਆਪਣਾ ਕਰਦੇ ਨੇ। ਸਭ ਲੋਕਾਂ ਨੂੰ ਚਾਨਣ ਹੋ ਗਿਆ। ਉਹ ਜਿਹੜਾ ਦੁੱਖ ਹੈ ਉਹਨੇ ਇਕੱਠੇ ਕੀਤੇ ਨੇ, ਆਪੇ ਹੋ ਗਏ ਇਕੱਠੇ। ਅਸੀਂ ਆਪਾਂ ਤਾਂ ਸਲਾਹਾਂ ਕਰਦੇ, ਤੁਸੀਂ ਵੀ ਕਰਦੇ ਤੇ ਕੀਤੀ ਹੈ ਨਾ ਸਲਾਹ, ਅਸੀਂ ਥੋੜ੍ਹੇ ਜਿਹੇ ਥੋੜ੍ਹੇ ਜਿਹੇ ਪਹਿਲਾਂ ਤੇ ਕਰਦੇ ਹਾਂ ਤੁਹਾਡੇ ਨਾਲ, ਤੇ ਆਪਣੇ ਕੀਤੇ ਤੇ ਹੋਏ ਬਾਈ ਇੱਥੋਂ ਹੀ ਸਮਝ ਲਓ ਤੁਸੀਂ ਕਿਹਨੇ ਹੋਏ ਨੇ, ਕਿਹਨੇ ਕੀਤੇ ਨੇ, ਉਹੀ ਕਰ ਰਹੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਤੇ ਮਹਾਰਾਜ ਦੇ। ਹਾਂਜੀ
ਆਪਾਂ ਤਾਂ ਵੈਸੇ ਹੀ ਹਾਂ, ਆਪਾਂ ਤਾਂ ਮੋਹਰੇ ਹਾਂ, ਚੱਕ ਕੇ ਇੱਥੇ ਰੱਖਤਾ, ਇੱਥੇ ਰੱਖਤਾ। ਤੁਸੀਂ ਇਹ ਮੰਨ ਕੇ ਚੱਲੋ ਇਹਨ ਜਨਤਾ ਕੇ ਬਸ ਕੁਛ ਨਹੀਂ, ਆਪਣੇ ਹੱਥ 'ਚ ਕੁਛ ਨਹੀਂ, ਆਪਾਂ ਨੂੰ ਉਹੀ ਵਰਤ ਰਿਹਾ।
ਬਾਬਾ ਜੀ, ਅੱਜ ਨਾ ਅਸੀਂ ਮਹਾਰਾਜ ਦਾ ਸ਼ੁਕਰ ਹੈ ਸੂਰਜ ਚੜ੍ਹਿਆ ਬੈਠੇ ਹਾਂ, ਰੱਬ ਦੀ ਗੱਲ ਕਰਦੇ ਹਾਂ, ਤੁਸੀਂ ਮਹਾਂਪੁਰਸ਼ ਆਏ ਹੋ। ਇਹ ਸਾਨੂੰ ਦੱਸੋ ਹੁਣ ਜਿਹੜਾ ਇਹ ਸੂਰਜ ਚੜ੍ਹਦਾ ਸਾਡੇ ਆਮ ਇਨਸਾਨ ਵਾਸਤੇ ਚੜੂਗਾ ਕਿਵੇਂ, ਇਕੱਠੇ ਰਵਾਂਗੇ, ਇਹਦੀ ਕੀ ਉਮੀਦ ਹੈ ਕਿ ਐਵੇਂ ਚੱਲਦਾ ਰਹਿਣਾ ਕੰਮ?
ਨਾ ਨਾ, ਓਹੋ, ਸੂਰਜ ਸਾਡੇ ਕਹੇ ਤੇ ਚੜ੍ਹਿਆ, ਜਿਹਨੇ ਚੜਾਇਆ ਉਹਨੇ ਆ ਚੜਾਉਣਾ। ਤੁਸੀਂ ਇਹ ਮੰਨ ਕੇ ਚੱਲੋ ਵੀ ਉਹੀ ਚੜਾ ਰਿਹਾ,
ਬਿਲਕੁਲ ਠੀਕ,
ਉਹ ਸਾਡੇ ਕਹੇ ਤੇ ਹਟ ਜੂਗਾ? ਨਾ ਕਿਸੇ ਦੇ ਕਹੇ ਤੇ ਚੜ੍ਹਦਾ, ਨਾ ਕਿਸੇ ਤੇ ਹਟਦਾ। ਤੂੰ ਇਹ ਮੰਨ ਕੇ ਚੱਲੋ ਵੀ ਉਹ ਕਰ ਰਿਹਾ। ਜਿਉਂ ਤੂੰ ਚਲਾਏ ਤੇ ਮੈਂ ਚੱਲਾਂ ਸੁਆਮੀ, Guru ਅਮਰਦਾਸ ਕਹਿੰਦੇ ਨੇ।
ਬਿਲਕੁਲ
ਇਹ ਪੜੋ, ਹੋਰ ਕਿਆ ਜਾਣਾ ਗੁਣ ਤੇਰੇ, ਮੈਂ ਕੀ ਜਾਣਾ ਤੂੰ ਕਿਆ ਕਰ ਰਿਹਾ। ਤੂੰ ਚਲਾ ਰਿਹਾ, ਅਸੀਂ ਚੱਲ ਰਹੇ ਹਾਂ। ਮੈਂ ਤਾਂ ਸੋਚਦਾ ਹੀ ਨਹੀਂ ਸੀ ਇਹ, ਵੈਸੇ ਮੈਨੂੰ ਪਤਾ ਸੀਗਾ ਵੀ ਇਹ ਕੰਮ ਹੋਣ ਵਾਲਾ ਹੈ ਸਭ ਕੁਛ ਹੈ। ਵੀਹ ਪੱਚੀ ਸਾਲ ਦੀਆਂ ਗੱਲਾਂ ਜੇ ਤੁਸੀਂ ਮੇਰੀਆਂ ਸੁਣੋਗੇ ਨਾ ਅੰਦਰੋਂ, ਸਭ ਗੱਲਾਂ ਕਹੀਆਂ ਹੋਈਆਂ ਨੇ, ਨਿਕਲ ਗਈਆਂ ਮੇਰੇ ਤੇ ਬਸ। ਮੈਂ ਕਿਹੜਾ ਕਹੀਆਂ ਨੇ, ਕਹੀਆਂ ਗਈਆਂ, ਉਹ ਹੀ ਹੋ ਰਹੀਆਂ ਨੇ। ਕਹਿੰਦੇ ਹੁੰਦੇ ਨੇ ਹੋ ਰਹੀਆਂ ਨੇ। ਵਾਹ ਭਾਈ, ਮੈਨੂੰ ਲੱਗਦਾ ਸੀ ਜਿਵੇਂ ਆਪਾਂ ਨੂੰ ਆ ਬੱਦਲ ਹੋਏ ਨੇ, ਲੱਗਦਾ ਵੀ ਮੀਂਹ ਨਾ ਪੈ ਜੂ, ਅੰਦਾਜ਼ਾ ਹੁੰਦਾ। ਅੰਦਾਜ਼ੇ ਨਾਲ ਗੱਲਾਂ ਕਹੀਆਂ ਹੋਈਆਂ ਨੇ ਵੀ ਇੱਧਰ ਨੂੰ ਜਾ ਰਹੀ ਹੈ ਗੱਲ। ਆ ਮੂਹਰੇ ਆਪਾਂ ਨੂੰ ਪਤਾ ਹੀ ਹੈ, ਪਰ ਇਹ ਪਹਾੜ ਹੈ ਵੀ ਚੱਲ ਆਪੇ ਮੁੜ ਆਊ, ਮੂਹਰੇ ਦਰਿਆ ਹੈ, ਪੁਲ ਹੈ ਨਹੀਂ, ਇਹ ਨਹੀਂ ਹਟਦਾ ਉੱਧਰ ਜਾਣ ਤੇ ਆਪੇ ਮੁੜ ਆਊਗਾ। ਚਲੋ ਹਾਕਾਂ ਮਾਰੀਆਂ ਤੇ ਮੁੜਦਾ ਨਹੀਂ, ਆਪੇ ਮੁੜ ਆਊ।
ਹਾਂਜੀ,
ਉਹ ਗੱਲ ਸੀ। ਅਕਾਲੀ ਹੁਣ ਤਾਂ ਮੁੜੇ ਨਹੀਂ, ਹੁਣ ਆਪੇ ਬ੍ਰੇਕ ਲੱਗ ਕੇ ਕਹਾਂ ਆਪੇ ਮੁੜੇ ਆਉਣਗੇ।
ਚਲੋ ਮਹਾਰਾਜ ਚੰਗਾ ਹੀ ਕਰੇਗਾ ਭਲਾ।
ਹਾਂ, ਇਸ ਕਰਕੇ ਇਹ ਮੰਨ ਕੇ ਚੱਲੋ ਵੀ ਕੋਈ ਸ਼ੱਕ ਪਰਮੇਸ਼ਰ ਖੁਦੇ ਕਰ ਰਿਹਾ, ਉਹਦੀ ਮਰਜ਼ੀ ਹੈ, ਉਹ ਕਰ ਰਿਹਾ, ਹੋ ਰਿਹਾ। ਦੇਖੋ ਜਿਹੜੇ ਲੋਕ ਅਸੀਂ ਕਹਿੰਦੇ ਅਸੀਂ ਉਹਨੂੰ ਪਾਣੀ ਨਹੀਂ ਦੇਣਾ, ਇਹ ਨਹੀਂ ਕਰਨਾ, ਉਹ ਨਹੀਂ ਕਰਨਾ। ਕਿੰਨੀ ਸਾਡੇ ਅੰਦਰ ਉਹ ਸੀ, ਹਰਿਆਣਾ ਬਣਿਆ, ਪੰਜਾਬ, ਅੱਜ ਉਹ ਕਹਿੰਦੇ ਨੇ ਅੱਜ ਕੀ ਹੋ ਗਿਆ? ਇਹ ਨਫ਼ਰਤ ਪ੍ਰੇਮ 'ਚ ਕਿਵੇਂ ਬਦਲ ਗਈ? ਕਿਹਨੇ ਬਦਲਤੀ?
ਹਾਂ,
ਅਸੀਂ ਕੋਸ਼ਿਸ਼ ਕੀਤੀ? ਬਿਲਕੁਲ ਵੀ ਨਹੀਂ ਕੀਤੀ। ਕਿਹਨੇ ਬਦਲਤੀ? ਪਾਈ ਅਸੀਂ ਸੀ, ਬਦਲੀ ਉਹਨੇ। ਨਫ਼ਰਤ ਪੈਦਾ ਤਾਂ ਅਸੀਂ ਕੀਤੀ ਤੀ ਆਪਣੀ ਬੁੱਧੀ ਨਾਲ, ਲੇਕਿਨ ਉਹਨੇ ਐਸਾ ਦੁੱਖ ਪੈਦਾ ਕੀਤਾ, ਚਾਲ 'ਚ ਫਸਾਏ ਸਾਰੇ, ਵੀ ਹੁਣ ਮਿਲ ਕੇ ਜਾਲ ਕੱਟ ਹੋਊਗਾ ਥੋਤੇ।
ਸੋਲੂਸ਼ਨ ਕਰਤਾ ਉਹਨਾਂ ਦਾ।
ਇਹ ਜਿਹੜੇ ਜਾਲ ਤੁਸੀਂ ਫਸ ਗਏ ਨਾ ਆਪਣੀ ਅਕਲ 'ਚ, ਆਪਣੀ ਅਕਲ ਨਾਲ ਜਾਲ ਜਿਹੜੇ ਫਸ ਗਏ ਪਬਲਿਕ, ਹੁਣ ਸਾਰੇ ਜੇ ਇਕੱਠੇ ਹੋ ਗਏ ਤਾਂ ਜਾਲ ਟੁੱਟ ਜੂਗਾ, ਨਹੀਂ ਭਾਈ ਫਸੇ ਰਹੋ। ਇਹ ਮਹਿਸੂਸ ਕਰ ਲਿਆ ਸੰਗਤ ਨੇ, ਹੁਣ ਇਕੱਠੇ ਸਾਰੇ ਹੋ ਜਾਣਗੇ, ਸਾਰੀ ਵਰਲਡ ਇਕੱਠੀ ਹੋਊ। ਤੁਸੀਂ ਇੱਦੀ ਗੱਲ ਨਾ ਕਰੋ, ਛੋਟੀ ਜੀ ਪੰਜਾਬ ਦੀ ਜਾਂ ਇੰਡੀਆ ਦੀ ਗੱਲ ਨਾ ਕਰੋ, ਇਹ ਮਸਲਾ ਗਲੋਬਲ ਹੈ ਸਾਰਾ। ਕੋਈ ਹੱਥ ਬੰਨਾ ਨਹੀਂ ਰਹਿਣਾ। ਪਰਮੇਸ਼ਰ ਦੀ ਪਬਲਿਕ ਹੈ, ਪਰਮੇਸ਼ਰ ਦੀ ਦੁਨੀਆ, ਅਸੀਂ ਕਿਸੇ ਹੱਥ ਬੰਨਣ ਨੂੰ ਮੰਨਦੇ ਹੀ ਨਹੀਂ। ਕਿਉਂ ਅਸੀਂ ਆਪਣੇ ਮੁੰਡੇ ਫੌਜੀ ਬਣਾਈਏ ਆਪਸ ਵਿੱਚ ਹੀ ਲੜਾ ਕੇ? ਸਾਨੂੰ ਅਸਲੇ ਦੀ ਕੀ ਲੋੜ ਪਈ ਹੈ? ਸਿਰਫ ਬੇਈਮਾਨੀਆਂ ਨੇ, ਬੇਈਮਾਨੀਆਂ ਦੀਆਂ ਵੱਟਾਂ ਨੇ, ਉਹ ਰਾਜ ਕਰਦੇ ਨੇ, ਸਾਡੇ ਮੁੰਡੇ ਮਰਵਾਈ ਜਾਂਦੇ ਨੇ। ਜਿਹਦਾ ਸ਼ਹੀਦ ਹੋ ਜਾਂਦਾ ਉਹਦੀ ਮਾਂ ਨੂੰ, ਉਹਦੇ ਬਾਪ ਨੂੰ ਪੁੱਛੀਏ ਨਾ, ਉਹਦੇ ਘਰ ਵਾਲੀ, ਉਹਦੇ ਬੱਚਿਆਂ ਨੂੰ ਪੁੱਛੀਏ ਨਾ। ਇਹ ਤਾਂ ਆਪਣੀ ਹੰਕੜ ਖਾਤਰ ਬੈਠੇ ਨੇ ਉੱਥੇ ਲੜਦੇ, ਆਪਣੇ ਹੰਕਾਰ ਨੂੰ ਪੱਠੇ ਪਾਉਂਦੇ ਨੇ। ਜਿੱਦਣ ਇਹ ਗੱਲ ਸਾਨੂੰ ਸਮਝ ਆ ਗਈ, ਸਭ ਇੱਕ ਹੋ ਜਾਣਗੇ। ਰੋਟੀ ਉਹ ਖਾਣੀ ਹੈ, ਦੋ ਰੋਟੀਆਂ ਹੀ ਖਾਣੀਆਂ ਨੇ ਨਾ, ਲੈ ਤਾਂ ਕੁਝ ਨਹੀਂ ਜਾਣਾ। ਉਹ ਜਿਹੜੀ ਲਿਜਾਣ ਵਾਲੀ ਚੀਜ਼ ਆ ਉਹ ਤਾਂ ਅਸੀਂ ਉਹਦੇ ਵੱਲ ਤਾਂ ਧਿਆਨ ਨਹੀਂ। ਲਿਜਾਣ ਵਾਲੀ ਚੀਜ਼ ਹੈ ਇੱਥੋਂ ਜਸ, ਜਸ ਖੱਟੋ ਜਸ। ਦਸ ਬਾਦਸ਼ਾਹ ਕਹਿੰਦਾ ਜਸ ਨਾਪ ਚੜਾ ਭਵ ਸਾਗਰ ਤਰ। ਲਓ ਭਵ ਸਾਗਰ ਤਰਨ ਖਾਤਰ ਜਸ ਖੱਟ ਲਓ। ਲੈ ਨਾ ਮਾਲਾ ਦੀ ਲੋੜ, ਨਾ Gurbani ਪੜ੍ਹਨ ਦੀ ਲੋੜ, ਜਸ ਖੱਟਣ ਨੂੰ ਕੋਈ ਪੜ੍ਹਨ ਦੀ ਲੋੜ ਹੈ? ਇਮਾਨਦਾਰ ਬਣ ਕੇ ਚੰਗੇ ਕੰਮ ਕਰਨ ਨੂੰ ਕੋਈ ਲੋੜ ਹੈ? ਕੱਲ੍ਹ ਤੁਸੀਂ ਉਹ ਸੰਤਾਂ ਦੀ ਗੱਲ ਕਰ ਰਹੇ ਸੀ, ਖਡੂਰ ਸਾਹਿਬ ਵਾਲਿਆਂ ਦੀ, ਜਸ ਖੱਟ ਰਹੇ ਨੇ, ਕੋਈ ਲੋੜ ਹੀ ਨਹੀਂ। ਜਸ ਨਾਪ ਚੜਾ ਭਵ ਸਾਗਰ ਤਰ, ਭਵ ਸਾਗਰ ਤਰ ਜਾਂਦਾ। ਸਭ ਤੋਂ ਆਸਾਨ ਤਰੀਕਾ ਤਾਂ ਸੰਤ ਪਾਤਸ਼ਾਹ ਨੇ ਲਿਖਿਆ ਭਗਤੀ ਦਾ। ਇਹ ਤਾਂ ਸਾਰੇ ਪੜ੍ਹ ਜਾਣ ਵਾਲੇ ਨੇ, ਸਾਨੂੰ ਕੁਛ ਵੀ ਨਹੀਂ। ਇਮਾਨਦਾਰ ਬਣਨ ਨੂੰ ਕੋਈ ਨਹੀਂ ਹਟਾਉਂਦਾ ਜੇ ਬਣਨਾ ਕਿਸੇ ਨੇ। ਜੇ ਨਹੀਂ ਬਣਨਾ ਕੋਈ ਬਣਾ ਨਹੀਂ ਸਕਦਾ, ਜੇ ਬਣਨਾ ਕੋਈ ਹਟਾ ਨਹੀਂ ਸਕਦਾ। ਧਰਮ ਤਾਂ ਇੱਕ ਐਸੀ ਚੀਜ਼ ਹੈ, ਸਭ ਦੇ ਅੰਦਰ ਹੈ।
Kabir ਕਹਿੰਦਾ ਮਨ ਜਾਣਤ ਸਭ ਬਾਤ, ਸਾਰਾ ਗਿਆਨ ਸਾਰਿਆਂ ਦੇ ਅੰਦਰ ਹੈ, ਕਿਸੇ ਗ੍ਰੰਥ ਦੀ ਲੋੜ ਨਹੀਂ। ਮਨ ਜਾਣਤ ਸਭ ਬਾਤ, ਪਰ ਜਾਣ ਤੇ ਹੀ ਔਗਣ ਕਰਾ ਹੈ। ਪੁੱਠੇ ਕੰਮ ਤਾਂ ਜਾਣ ਕੇ ਕਰਦਾ, ਪਤਾ ਹੁੰਦਾ ਕੰਮ ਪੁੱਠਾ ਫਿਰ ਵੀ ਕਰ ਲੈਂਦਾ, ਪਤਾ ਵੀ ਗਲਤ ਕੰਮ ਹੈ ਕਰ ਲੈਂਦਾ। ਨਿਆਣੇ ਨੂੰ ਪਤਾ ਸੱਟ ਲੱਗ ਜੂਗੀ, ਕਹੇ ਤੇ ਨਹੀਂ ਹਟਦਾ, ਜਾਂ ਲੱਗ ਜਾਂਦੀ ਹੈ ਫਿਰ ਛੋਟੇ ਆਪ ਤੇ ਛੋਟਿਆਂ ਨੂੰ ਕਹਿੰਦਾ ਨਾ ਆਹ ਕੰਮ ਨਹੀਂ ਕਰੀਦਾ ਹੁੰਦਾ, ਫਿਰ ਸਿੱਖਿਆ ਦੇਣ ਲੱਗ ਜਾਂਦਾ।
ਬਾਬਾ ਜਿਹੜੀ ਸੌਰੀ, ਜਿਹੜਾ ਬੜੀ ਤਗੜੀ ਬਾਬੇ ਦੀ ਮਿਹਰ ਹੋਈ, ਜਿਹੜਾ ਇਹ ਇਕੱਠ ਕੀਤਾ ਵੈਸਟਰਨ ਯੂਪੀ, ਹਰਿਆਣਾ ਤੇ ਪੰਜਾਬ ਦਾ, ਤੇ ਤੁਹਾਡੀ ਤੇ ਬਹੁਤ ਜ਼ਿਆਦਾ ਫੋਲੋਇੰਗ ਹੈ ਉਸ ਏਰੀਏ ਵਿੱਚ, ਬਰੇਲੀ ਚਾਰੇ ਪਾਸੇ ਸਾਰੇ ਸਾਰੇ ਦੁਨੀਆ ਮੰਨਦੀ ਤੁਹਾਨੂੰ ਉੱਧਰਲੇ ਪਾਸੇ।
ਇਸ ਹਾਂਜੀ
ਇਹਦਾ ਤੁਸੀਂ ਦੱਸੋ, ਇਹਦਾ ਕੀ ਅਸੀਂ ਲੋਕ ਤੁਹਾਡੀ ਸ਼ਰਨ ਦੇ ਵਿੱਚ ਰਹਿ ਕੇ ਤੁਹਾਡੇ ਆਸ਼ੀਰਵਾਦ ਨਾਲ ਕੀ ਉਪਰਾਲਾ ਕਰੀਏ ਜਾਂ ਤਾਂ ਕਿ ਇਹਦਾ ਕੋਈ ਸੋਲੂਸ਼ਨ ਲੱਭੇ?
ਉਹ ਮੈਨੂੰ ਕਾਹਨੂੰ ਮੇਰੀ ਫੋਲੋਇੰਗ ਕਾਹਨੂੰ ਹੈ, ਨਾ ਮੈਨੂੰ ਕੋਈ ਜਾਣਦਾ, ਮੈਂ ਤਾਂ ਸਿਰਫ ਉਹ ਮੁਸਲਮਾਨ ਜਾਣਦੇ ਨੇ, ਇਸ ਕਰਕੇ ਉਹ ਯੂ ਐਨ ਓ ਦੇ ਵਿੱਚ ਜਿਹੜੀ ਗੱਲ ਹੋਈ ਹੋਈ ਹੈ ਨਾ ਮੁਸਲਮਾਨ, ਉਹਦੇ ਕਰਕੇ ਜਾਣਦੇ ਨੇ।
ਹਾਂਜੀ ਹਾਂਜੀ ਹਾਂਜੀ
ਉਹਨਾਂ ਨੇ ਮਹਿਸੂਸ ਕੀਤਾ ਵੀ ਅਸੀਂ ਇਕੱਠੇ ਹੋ ਜਾਈਏ ਸ਼ੀਆ ਸੁੰਨੀਆਂ ਦੀ, ਸਾਨੂੰ ਇਹ ਸੀਗਾ ਵਰਲਡ Peace 'ਤੇ ਅਸੀਂ ਕੰਮ ਕਰ ਰਹੇ ਸੀ।
ਹਾਂਜੀ
ਜੇ Peace ਹੋਊਗਾ ਦੁਨੀਆ 'ਚ ਅਮਨ ਹੋਊਗਾ, ਸ਼ਾਂਤੀ ਹੋਊਗੀ, ਉਹਦੇ ਵਰਗੀ ਕੋਈ ਚੀਜ਼ ਹੀ ਨਹੀਂ, ਹੋ ਹੀ ਨਹੀਂ ਸਕਦਾ ਓਨਾ ਚਿਰ Peace ਜਿੰਨਾ ਚਿਰ ਇਮਾਨਦਾਰੀ ਨਹੀਂ ਆਉਂਦੀ, ਫਿਰ ਸਾਰੇ ਲੋਕ ਠੀਕ ਹੀ ਨੇ।
ਹਾਂਜੀ ਹਾਂਜੀ
ਤਾਂ ਉਹਨਾਂ ਨੇ ਮਹਿਸੂਸ ਕੀਤਾ, ਆਪ ਕਿਹਾ ਬਲਕਿ ਉਹਨਾਂ ਨੇ ਬਈ ਜੇ ਤੁਸੀਂ ਵਿੱਚ ਆ ਜਾਵੋ ਤਾਂ ਸਾਡਾ ਸ਼ੀਆ ਸੁੰਨੀਆਂ ਦੀ ਸੁਲ੍ਹਾ ਹੋ ਸਕਦੀ ਹੈ। ਉਹਦੇ ਵਾਸਤੇ ਉਹਨਾਂ ਨੇ ਬੁਲਾਇਆ, ਇੱਕ ਦੋ ਚਾਰ ਦੋ ਕੁ ਵਾਰ ਲੈਕਚਰ ਹੋਏ ਨੇ, ਦੋ ਤਿੰਨ ਵਾਰ ਪਹਿਲਾਂ ਇੱਥੇ ਹੋਏ ਦਿੱਲੀ।
ਹਾਂ,
ਤਾਂ ਹੁਣ ਤਾਂ ਉਹਨਾਂ ਨੇ ਇਹ ਕਹਿਤਾ ਵੀ ਤੁਸੀਂ ਹੀ ਜੋ ਕਹਿਣਾ ਕਹੋ ਬੋਲੋ, ਅਸੀਂ ਤੁਹਾਡੇ ਸਾਹਮਣੇ ਕੁਛ ਧਰਮ ਦੀ ਗੱਲ ਨਹੀਂ ਕਰਨੀ, ਅਸੀਂ ਸੁਣਿਆ ਕਰਾਂਗੇ। ਹੁਣ ਜੋ ਏਕਤਾ ਹੋ ਜਾਂਦੀ ਹੈ ਬਹੁਤ ਵੱਡੀ ਗੱਲ ਹੈ।
ਬਹੁਤ ਵੱਡਾ ਉਪਰਾਲਾ ਜੀ,
Sikhi ਨੂੰ ਉਹਨਾਂ ਨੇ ਮੰਨ ਲਿਆ ਵੀ Sikhi ਜਿਹੜੀ ਹੈ ਸਾਡੇ ਜਿਹੜਾ ਹੈ ਧਰਮ, ਉਹਦਾ Sikhi ਨਾਲ ਕੋਈ ਟਕਰਾਅ ਨਹੀਂ ਹੈ। ਉਹਨਾਂ ਨੇ ਵੀ ਕੁਛ ਜਿਹੜੀ ਉਹਨਾਂ ਦੀ ਰਹਿਤ ਦੇ ਨਾਲ ਮਰਿਆਦਾ ਉਹਨਾਂ ਨੇ ਬਣਾਈ ਹੈ, ਹਦੀਸ ਵਗੈਰਾ, ਉੱਥੇ ਗੱਲਾਂ ਮਹਿਸੂਸ ਕਰਦੇ ਨੇ ਵੀ ਸਾਡੀਆਂ ਵੀ ਗਲਤ ਨੇ, ਸਾਡੇ ਵੀ ਇਤਿਹਾਸ ਉਹ ਮਰਿਆਦਾ ਜਿਹੜੀ ਇਹ ਗਲਤ ਹੈ। ਆਪਾਂ ਸਿਰਫ ਜੇ Gurbani Gurbani ਤੇ ਰਹੀਏ, ਜੇ ਕੁਰਾਨ ਕੁਰਾਨ ਦੀ ਗੱਲ ਕਰਨ ਤਾਂ ਕੋਈ ਵੀ ਸਾਡਾ ਉਹ ਮਤਭੇਦ ਨਹੀਂ ਹੈ। ਹਿੰਦੂਆਂ ਦੇ ਵਿੱਚ ਜੇ ਵੇਦ ਦੀ ਗੱਲ ਕਰੀਏ ਤਾਂ ਕੋਈ ਮਤਭੇਦ ਨਹੀਂ ਹੈ। ਕੱਲਾ ਵੇਦ ਹੀ ਲੈ ਲਈਏ ਅਸੀਂ, Gurbani ਨੂੰ ਵੀ ਛੱਡ ਦਈਏ। Gurbani ਅਸਲ ਵਿੱਚ Gurbani ਤਾਂ ਸਿਰਫ ਅਮੈਂਡਮੈਂਟਾਂ ਨੇ,
ਵੈਰੀ ਰਾਈਟ।
Gurbani ਦੀ ਮਹਿਜ਼ ਅਮੈਂਡਮੈਂਟਾਂ ਹੀ ਨੇ। ਜਦੋਂ ਅਸੀਂ ਵੇਦ ਧਰਮ ਤੋਂ ਥੱਲੇ ਆ ਗਏ ਨਾ, ਉਹ ਗੱਲਾਂ ਨੇ ਵੀ ਆਹ ਅਸੀਂ ਛੱਡਤੀ ਵੇਦ ਦੀ ਗੱਲ। Gurbani ਇਸ਼ਾਰਾ ਕਰਦੀ ਅਸੰਖ ਗ੍ਰੰਥ ਮੁਖ ਵੇਦ ਪਾਠ, ਗ੍ਰੰਥ ਇੰਨੇ ਬਣ ਗਏ ਕੋਈ ਸੰਖਿਆ ਨਹੀਂ ਅਸੀਂ ਦੱਸ ਸਕਦੇ, ਪਰ ਸਰੋਤ ਸਾਰਿਆਂ ਦਾ ਵੇਦ ਹੈ। ਵੇਦ ਤੇ ਆ ਗਈ ਨਾ ਗੱਲ। ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੈ। ਕਤੇਬ ਹੈ ਕੁਰਾਨ, ਵੇਦ ਹੈ ਉਹ ਧਰਮ, ਕਿਉਂਕਿ ਉਹ ਵੇਦ ਨੂੰ ਨਹੀਂ ਨਾ ਮੰਨਦੇ ਮੁਸਲਮਾਨ, ਉਹਨਾਂ ਨੂੰ ਕਿਹਾ ਕਤੇਬ ਲੈ ਲਓ ਤੁਸੀਂ, ਦੋਹਾਂ ਨੂੰ ਵਿਚਾਰ ਲਓ, ਆਪਾਂ ਇੱਕੋ ਹੀ ਹਾਂ। ਹੁਣ ਮਹਿਸੂਸ ਕਰ ਲਿਆ ਉਹਨਾਂ ਦੇ ਵੀ ਵਿਦਵਾਨ ਨੇ ਇਮਾਨਦਾਰ, ਉਹ ਕਹਿੰਦੇ ਬਿਲਕੁਲ ਗੱਲ ਤਾਂ ਠੀਕ ਹੈ, ਪ੍ਰਚਾਰ ਹੋਰ ਹੋ ਰਿਹਾ, ਗ੍ਰੰਥ ਕੁਝ ਹੋਰ ਕਹਿ ਰਹੇ ਨੇ, ਸਾਡੇ ਵੀ ਗੁਰੂ ਕੁਝ Gurbani ਹੋਰ ਕਹਿ ਰਿਹਾ, ਪ੍ਰਚਾਰ ਹੋਰ ਹੋ ਰਿਹਾ। ਉਹ ਜਿਹੜੇ ਮਹਿਸੂਸ ਕਰ ਲਿਆ ਨਾ, ਪੜ੍ਹੇ ਲਿਖਿਆ ਨੇ, ਜਿਨ੍ਹਾਂ ਦੇ ਅੰਦਰ ਧਰਮ ਹੈ ਬਾਹਰ ਨਹੀਂ ਹੈ, ਜਿਵੇਂ ਤੁਹਾਡੇ ਅੰਦਰ ਹੈ ਬਾਹਰ ਨਹੀਂ ਹੈ, ਜਿਨ੍ਹਾਂ ਦੇ ਦਿਖਾਵੇ ਵਾਲਾ ਬਾਹਰ ਹੈ ਅੰਦਰ ਨਹੀਂ ਹੈ, ਬਾਹਰ ਵੀ ਨਕਲੀ ਹੈ। ਬਾਹਰ ਧਰਮ ਨਹੀਂ ਹੁੰਦਾ, ਬਾਹਰ ਧਰਮ ਦਾ ਦਿਖਾਵਾ ਹੁੰਦਾ। ਜਿਵੇਂ ਇੱਕ ਤਾਂ ਹੁੰਦਾ ਪੇੜ, ਪੇੜ ਹੈ ਨਾ, ਇੱਕ ਪੇੜ ਦੀ ਛਾਂ ਹੈ। ਹੁਣ ਪੇੜ ਦੇ ਉੱਤੇ ਜਿਹੜਾ ਲੱਗਿਆ ਹੈ ਨਾ ਅੰਬ, ਉਹ ਛਾਂ ਦੇ ਵਿੱਚ ਵੀ ਅੰਬ ਹੈ। ਹੁਣ ਛਾਂ ਵਾਲਾ ਅੰਬ ਅਸਲੀ ਹੁੰਦਾ ਕਿ ਪੇੜ ਵਾਲਾ ਅਸਲੀ ਹੁੰਦਾ? ਛਾਂ ਵਾਲਾ ਅੰਬ ਤੋੜ ਕੇ ਖਾ ਲਓ ਭਲਾ ਦੇਖਾਂ, ਉਹ ਜਿੱਦਾਂ ਉੱਤੇ ਵਾਲਾ ਤੋੜ ਲਿਆ ਛਾਂ ਆਪੇ ਖਤਮ ਹੈ। ਉਹ ਉਤਲੇ ਦਾ ਉਤਲੇ ਦੀ ਗੱਲ ਹੈ, ਅੰਦਰ ਵਾਲੀ Sikhi ਬਾਹਰ ਤਾਂ ਉਹਦਾ ਰੂਪ ਹੈ, ਬਾਹਰ ਤਾਂ ਛਾਂ ਹੈ ਸਰੀਰ, ਅਸਲੀ ਰੂਪ ਤਾਂ ਅੰਦਰ ਹੈ। ਅਸਲੀ ਛੱਡਤਾ ਛਾਂ ਰੱਖ ਲਈ।
ਠੀਕ ਹੈ,
ਮਾਇਆ ਹੈ ਤਿਸ ਕੀ ਛਾਇਆ, ਆ ਮਾਇਆ ਦਾ ਸਰੀਰ ਤਾਂ ਛਾਇਆ ਹੈ,
ਬਿਲਕੁਲ।
ਕਿ ਅਸਲੀ ਨਹੀਂ ਹੈ। ਹੁਣ ਇੱਕ ਨਿੰਮ ਖੜੀ ਹੈ, ਇੱਕ ਥੱਲੇ ਵੀ ਨਿੰਮ ਹੈ ਛਾਂ 'ਚ, ਉਹ ਤੋਂ ਦਾਤਣ ਤੋੜ ਲਓ, ਦੇਖਾਂ ਭਲਾ ਤੋੜ ਲਿਓ, ਛਾਂ ਵਾਲੀ ਦਾਤਣ ਤੋੜ ਲਓਗੇ? ਦਾਤਣ ਉੱਥੋਂ ਹੀ ਮਿਲੂਗੀ। ਇਸ ਕਰਕੇ ਜਿਹੜਾ ਸੰਤ ਹੈ, ਸੰਤ ਛਾਇਆ, ਸਾਧ ਛਾਇਆ, ਅਸਲ ਅੰਦਰ ਹੈ।
ਰੱਬ ਹੈ।
ਉਹ ਕਹਿੰਦੇ ਛਾਇਆ ਰੂਪੀ ਸਾਧ ਹੈ। ਕਬੀਰ ਕਹਿੰਦਾ ਛਾਇਆ ਰੂਪੀ ਸਾਧ ਹੈ, ਜਿਨ ਤਜਿਆ ਬਾਦ ਵਿਵਾਦ, ਜਿਹਦਾ ਕਿਸੇ ਨਾਲ ਝਗੜਾ ਨਹੀਂ ਕਿਸੇ ਧਰਮ ਨਾਲ, ਉਹ ਸਾਧ ਹੈ। ਉਹ ਵੀ ਛਾਇਆ ਹੀ ਹੈ ਭਾਈ, ਅਸਲ ਨਹੀਂ ਹੈ ਉਹ। ਅਸਲ ਤਾਂ ਕਿਤੇ ਦੂਰ ਬੈਠਾ ਹੈ। ਉਹ ਜਿਹੜਾ ਬੋਲ ਰਿਹਾ ਉਹਦੀ ਛਾਇਆ, ਉਹਦੀ ਬੋਲੀ ਤਾਂ ਕੰਨਾਂ ਨੂੰ ਸੁਣਦੀ ਉਹ ਨਹੀਂ। ਸਾਧ ਬੋਲੂਗਾ ਉਹਦੀ ਬੋਲ ਕੰਨਾਂ ਨੂੰ ਸੁਣੂ ਨਾ, ਕੰਨਾਂ ਨੂੰ ਸੁਣਨ ਵਾਲੀ ਚੀਜ਼ ਛਾਇਆ ਹੈ ਜਿਹੜੀ ਸਾਡੀ ਗਿਆਨ ਦੀ ਪਕੜ ਚ ਆ ਗਈ। ਜਿਹੜੀ ਉਹਨੇ ਬੋਲੀ ਹੈ ਉਹ ਨਹੀਂ ਕੰਨਾਂ ਨੂੰ ਸੁਣਦੀ।
ਸਾਇਆ ਰੂਪੀ ਸਾਧ ਹੈ ਜਿਹਨੂੰ ਤਜਿਆ ਬਾਦ ਵਿਵਾਦ, ਬਾਦ ਵਿਵਾਦ ਖਤਮ ਕਰਦੇ ਨੇ ਧਰਮ। ਜੇ ਧਰਮੇ ਲੜ ਪਏ, ਲੜਾਈ ਹਟਾਊ ਕੌਣ? ਜੇ ਸਿਆਣੇ ਲੜ ਪੈਣ ਪਿੰਡ 'ਚ ਤੇ ਝਗੜਾ ਨਿਬੇੜੂ ਕੌਣ?
ਬਿਲਕੁਲ ਠੀਕ।
ਜਵਾਕ ਲੜਦੇ ਹੁੰਦੇ ਨੇ, ਸਿਆਣੇ ਝਗੜਾ ਨਿਬੇੜਦੇ ਹੁੰਦੇ ਨੇ। ਜਿਹੜੇ ਮੂਰਖ ਨਾਲ ਲੜਦੇ ਹੁੰਦੇ ਨੇ, ਸਿਆਣੇ ਲੜਾਈ ਨੂੰ ਬੰਦ ਕਰ ਕਰਾਉਂਦੇ ਹੁੰਦੇ ਨੇ। ਧਰਮ ਤਾਂ ਲੜਾਈ ਹਟਾਉਣ ਵਾਲਾ ਮਸਲਾ ਹੈ, ਲੜਾਈ ਕਰਨ ਵਾਲਾ ਨਹੀਂ। ਇੱਥੇ ਧਰਮ ਦੇ ਨਾਂ ਤੇ ਹੀ ਲੜਾਈ ਹੋ ਰਹੀ ਹੈ, ਸਮੱਸਿਆ ਆ ਹੈ। ਇਹ ਸਮਝਣ ਦੀ ਲੋੜ ਹੈ ਸਾਨੂੰ।